ਕੁਝ ਦਿਨ ਪਹਿਲਾਂ ਤੁਹਾਨੂੰ ਪਤਾ ਹੀ ਹੈ ਕਿ ਸ਼ੁਭਕਰਨ ਜੋ ਕਿ ਕਿਸਾਨੀ ਧਰਨੇ ਵਿੱਚ ਸ਼ਹੀਦ ਹੋ ਗਿਆ, ਜਿਸ ਤੋਂ ਬਾਅਦ ਉਹਨਾਂ ਦੇ ਭੋਗ ਤੇ ਦੱਸਿਆ ਜਾ ਰਿਹਾ ਸੀ ਕਿ ਪਰਿਵਾਰ ਵੱਲੋਂ ਜਾਂ ਕਿਸੇ ਜਥੇਬੰਦੀ ਵੱਲੋਂ ਉਹਨਾਂ ਦੇ ਜੋ ਗੋਲਕ 'ਚ ਮੱਥਾ ਟੇਕਿਆ ਸੀ, ਜੋ ਪੈਸਾ ਇਕੱਠਾ ਹੋਇਆ ਸੀ, ਉਹ ਮੰਗਿਆ ਜਾ ਰਿਹਾ। ਜਿਸ ਤੋਂ ਬਾਅਦ ਕੁਝ ਟਾਈਮ ਪਹਿਲਾਂ ਸ਼ੁਭਕਰਨ ਦੇ ਪਿਤਾ ਮੀਡੀਆ ਦੇ ਸਾਹਮਣੇ ਆਏ ਤੇ ਉਹਨਾਂ ਨੇ ਦੱਸਿਆ ਕਿ ਅਸੀਂ ਐਵੇਂ ਦਾ ਕੋਈ ਰੁਪਈਆ ਨਹੀਂ ਮੰਗਿਆ, ਇਹ ਜਾਣ ਕੇ ਸਾਨੂੰ ਬਦਨਾਮ ਕੀਤਾ ਜਾ ਰਿਹਾ, ਅਸੀਂ ਤਾਂ ਪਹਿਲਾਂ ਹੀ ਦੁਖੀ ਹਾਂ, ਸਾਨੂੰ ਹੋਰ ਦੁਖੀ ਨਾ ਕਰੋ। ਆਓ ਹੋਰ ਕੀ ਕਿਹਾ ਸ਼ੁਭਕਰਨ ਦੇ ਪਿਤਾ ਨੇ, ਤੁਸੀਂ ਵੀ ਦੇਖੋ।
ਸਾਡਾ ਤਾਂ ਜੀ ਇਸ ਮਸਲੇ ਤੇ ਕੋਈ ਉਹ ਪੱਖ ਨਹੀਂ, ਨਾ ਕੋਈ ਅਸੀਂ ਕੁਝ ਮੰਗਿਆ, ਨਾ ਕੁਝ ਜਥੇਬੰਦੀ ਨਾਲ ਇਹਨਾਂ ਨੇ ਕੁਝ ਮੰਗਿਆ। ਕੋਈ ਹੋ ਸਕਦਾ ਕਿ ਬੰਦਾ ਮੰਗਦਾ ਉਹ ਕਲੀਅਰ ਕਰ ਦੇਣ, ਪਰ ਅਸੀਂ ਜਾਂ ਜਥੇਬੰਦੀ ਨੇ ਬਾਕੀ ਵੀ ਜਿਹਤੋਂ ਕੁਝ ਮੰਗਿਆ ਉਹ ਆਪਦਾ ਕਲੀਅਰ ਕਰਨਗੇ ਵੀ ਕਿਹੜੇ ਬੰਦੇ ਨੇ ਮੰਗਿਆ ਹੈ। ਸਾਡੇ ਸਭ ਘਰ ਦਾ ਨਾਮ ਵਿੱਚ ਨਾ ਪਾਇਆ ਜਾਵੇ। ਅਸੀਂ ਕੋਈ ਸੀ ਅਸੀਂ ਪਹਿਲਾਂ ਹੀ ਦੁਖੀ ਆਂਗੇ। ਕੋਈ ਬੰਦਾ ਤਾਂ ਸਮਾਨ ਲੈਣ ਜਾਊਗੀ, ਉਹ ਪਰਚੀ ਵੀ ਲੈ ਕੇ ਦੇਊਗਾ। ਉਹ ਪਰਚੀ ਆ ਘਰ ਦਾ ਸਮਾਨ ਹੈ, ਕੋਈ ਉਹਦੇ ਚ ਜਥੇਬੰਦੀ ਦਾ ਨੇ ਪੈਸਾ ਨਹੀਂ ਮੰਗਿਆ, ਕੋਈ ਜਥੇਬੰਦੀ ਨੇ ਮੈਨੂੰ ਪਰਚੀ ਨਹੀਂ ਦਿੱਤੀ। ਉਹ ਸਾਡਾ ਆਪਦਾ ਘਰੇਲੂ ਸਮਾਨ ਦੀ ਪਰਚੀ ਆ, ਉਹ ਮੈਂ ਹੀ ਦੇਣੀ ਆ, ਅਸੀਂ ਨਹੀਂ ਦੇਣਾ।
Sidhu Moose Wala ਦੀ ਯਾਦ 'ਚ ਜਸਵਿੰਦਰ ਬਰਾੜ ਵੱਲੋਂ ਰਿਲੀਜ਼ ਕੀਤੇ ਗਏ ਗੀਤ Nikke Pairi ਆਜਾ ਦੇ ਗੀਤਕਾਰ ਬੱਬੂ ਬਰਾੜ ਨੇ ਇੱਕ ਪੋਸਟ ਸ਼ੇਅਰ ਕਰਦੇ ਹੋਏ ਲਿਖਿਆ ਕਿ ਕਾਸ਼ ਕਿਤੇ ਮੇਰਾ ਲਿਖਿਆ ਇਹ ਗੀਤ ਸੱਚ ਹੋ ਜਾਵੇ, ਨਿੱਕੇ ਸਿੱਧੂ ਦੇ ਆਉਣ ਨਾਲ ਉਦਾਸ ਪਈ ਹਵੇਲੀ ਵਿੱਚ ਦੁਬਾਰਾ ਖੁਸ਼ੀਆਂ ਪਰਤ ਆਉਣ, ਨਾਲ ਬੇਬੇ ਬਾਪੂ ਦੀ ਕਈ ਸਾਲ ਉਮਰ ਵੱਧ ਜਾਵੇਗੀ। ਸਿੱਧੂ ਦੇ ਚਾਹਣ ਵਾਲਿਆਂ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਹੇਗਾ। ਸਾਰਾ ਸੰਸਾਰ ਨਿੱਕੇ ਸਿੱਧੂ ਦੇ ਆਉਣ ਦੀ ਉਡੀਕ ਕਰ ਰਿਹਾ ਹੈ। ਪਰਮਾਤਮਾ ਜੀ, ਤੁਸੀਂ ਇਹ ਦੁਆ ਕਬੂਲ ਕਰੋ। ਬੱਬੂ ਬਰਾੜ। ਦੋਸਤੋ, ਬੱਬੂ ਬਰਾੜ ਨੇ ਇਹ ਪੋਸਟ Sidhu Moose Wala ਲਈ ਪਾਈ ਹੈ, ਜੋ ਕਿ ਸਾਰੇ ਫੈਨਸ ਸਿੱਧੂ ਦੀ ਉਡੀਕ ਕਰ ਰਹੇ ਨੇ ਕਿ ਕਾਸ਼ ਸਿੱਧੂ ਕਿਸੇ ਬੰਨਿਓ ਆ ਜਾਏ।